ਅੱਖ ਇੱਕ ਪਾਸੇ ਉੱਪਰ ਹੋਈ ਪਈ, ਇੱਕ ਇਧਰੋਂ ਸ਼ਰਟ ਦੇਖੋ ਜੀ, ਕੱਪੜੇ ਵੇਖੋ ਜੀ।
ਇੱਕ ਪਾਸਾ ਪੂਰਾ ਰੈੱਡ ਹੋ ਰੱਖਿਆ, ਬੋਡੀ ਮੈਂ ਦੇਖੀ ਆ ਉਹਦੀ।
ਕਲਾਸ ਦਾ ਬੱਚਾ ਨੂੰ ਉਤਾਰੇਗਾ ਨਹੀਂ, ਉਹਨੂੰ ਆਪਣੇ ਆਪ ਥੋੜੀ ਉਤਰੇਗਾ, ਉਤਰੇਗਾ ਗਿਰ ਜਾਏਗਾ। ਉਹਨੂੰ ਚੱਕਣ ਵਾਲਾ ਕੋਈ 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 ਤਾਂ ਹੋਵੇ ਨਾ।
ਉਹਨੂੰ ਚਾਹੀਦਾ ਵੀ ਜਿਹੜੇ ਵੀ ਤੁਹਾਡੇ ਡਿਪਾਰਟਮੈਂਟ ਦੇ ਬੰਦੇ ਨੇ, ਉਹਨਾਂ ਦੀ ਪ੍ਰੋਪਰ ਆਧਾਰ ਕਾਰਡ, ਪ੍ਰੋਪਰ ਬੰਦਾ ਨਸ਼ੇੜੀ ਤਾਂ ਨਹੀਂ।
ਮੈਨੂੰ ਫੋਨ ਕੀਤਾ, ਤੁਹਾਡਾ ਬੱਚਾ ਫੋਰਟਿਸ ਵਿੱਚ ਦਾਖਲ ਹੈਗਾ, ਉਹਨਾਂ ਐਕਸੀਡੈਂਟ ਹੋ ਗਿਆ, ਤੁਸੀਂ ਪਹੁੰਚੋ। ਉੱਥੇ ਗਏ, ਡੈਥ ਹੋ
ਚੋਰ ਬਜ਼ਾਰੀ ਹੋ ਰਹੀ, ਪੈਸੇ ਇਕੱਠੇ ਹੋ ਰਹੇ ਨੇ।
ਪੈਸੇ ਪੂਰੇ ਲੈਂਦੇ ਆ ਇਹ, ਹੁਣ ਦੇਖੋ ਧਿਆਨ ਰੱਖਦੇ ਆ, ਦੱਸੋ।
ਕੈਮਰਾ ਮੇਨ ਰਿਕਾਰਡਿੰਗ ਹੈ ਨਾ, ਉਹ ਕੈਮਰਾ ਇੱਥੋਂ ਉਤਾਰਤਾ ਇਹਨਾਂ ਨੇ।
ਫੋਨ ਜਿੱਥੇ ਡੁੱਲਿਆ ਸੀ ਨਾ, ਜਿੱਥੇ ਐਕਸੀਡੈਂਟ ਹੋਇਆ ਸੀ, ਉਹ ਵੀ ਇਹਨਾਂ ਨੇ ਧੋਤਾ ਪੂਰਾ
ਪੂਰਾ ਵਾਸ਼ ਕਰ। ਨਹੀਂ, ਅਗਲੇ ਤੇ ਨਹੀਂ, ਅਗਲੇ ਤੋਂ ਟੱਕਰ ਮਾਰਤੀ, ਉਹ ਡਿੱਗੀ ਕੁੜੀ, ਨਾਲ ਹੀ ਉਸੇ ਤੋਂ ਆ ਕੇ ਥੱਲੇ ਉਹਦਾ।
ਕੈਮਰੇ ਲਾ ਲਏ ਨੇ, ਤੋੜ ਲਏ ਨੇ, ਇੱਥੋਂ ਮੈਟਰ ਦੀ ਜਗ੍ਹਾ ਦੀ ਸਫਾਈ ਵੀ ਕਰਤੀ ਆ।
ਬੱਸ ਦੇ ਜਿੰਨੇ ਦਰਵਾਜ਼ੇ ਉਹਨੇ ਕੁ ਬੰਦੇ ਚਾਹੀਦੇ ਨੇ ਨਾਲ।
ਕਿਸੇ ਵੀ ਬੱਸ ਦੇ ਵਿੱਚ ਇਹਨਾਂ ਦਾ ਕੰਡਕਟਰ ਨਾਲ ਨਹੀਂ ਹੈਗਾ। ਉਦੋਂ ਤੁਹਾਡੀ ਕਮਿਸ਼ਨਾਂ ਕਿੱਥੋਂ ਆਉਂਦੀਆਂ ਫਿਰ ਬੱਸਾਂ ਵਾਲਿਆਂ ਤੋਂ? ਉਹ ਕਿੱਥੇ ਹੈ ਫਿਰ? ਉਸ ਚੀਜ਼ ਦਾ ਜਵਾਬ ਦਿਓ।
ਗ੍ਰਿਫਤਾਰੀ ਹੋਣੀ ਹੈ ਜੇ ਡਰਾਈਵਰ ਦੀ, ਉਹ ਅਸੀਂ ਸਾਰਾ ਇਨਵੈਸਟੀਗੇਸ਼ਨ 'ਚ ਲਿਆ ਕੇ ਫਿਰ ਜਿਹੜੇ ਜਿਹੜੇ ਤੱਥ ਨੇ ਸਾਰੇ ਇਕੱਲੇ ਇਕੱਲੇ ਕਲੀਅਰ ਕਰਾਂਗੇ।
ਜਿਹੜਾ ਵੀ ਡਰਾਈਵਰ ਹਜੇ ਵੀ ਫਰਾਰ ਹੈ। ਸਾਨੂੰ ਘੰਟਾ ਪਹਿਲਾਂ ਦੀ ਸਾਨੂੰ ਉੱਥੇ ਹਸਪੀਟਲ ਦੇ ਪੂਰਾ ਮਤਲਬ ਆਸ਼ਵਾਸਨ ਦਿੱਤਾ ਜਾ ਰਿਹਾ ਵੀ ਡਰਾਈਵਰ ਗ੍ਰਿਫਤਾਰ ਹੋ ਗਿਆ, ਕਾਰਵਾਈ ਕਰਦੇ ਆ ਤੁਹਾਡੇ ਵੱਲ ਅਸੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ BCM school ਦੇ ਅੰਦਰ ਆ, ਜਿੱਥੇ ਇੱਕ ਬੱਚੀ ਦੀ ਜਿਹੜੀ ਹੈ ਮੌਤ ਹੋ ਗਈ ਸੀ। ਪਰਿਵਾਰ ਦੇ ਸਦੱਸਿਆ ਸਾਡੇ ਨਾਲ ਮੌਜੂਦ ਵੀ ਹੈ, ਗੱਲਬਾਤ ਵੀ ਕਰਦੇ ਪਰਿਵਾਰ ਦੇ ਸਦੱਸਿਆਂ ਨਾਲ।
ਐਕਚੁਅਲ ਦੇ ਵਿੱਚ ਕੀ ਹੈ, ਜਿਹੜਾ ਇਹਨਾਂ ਨੇ ਕੈਮਰਾ ਮੇਨ ਰਿਕਾਰਡਿੰਗ ਹੈ ਨਾ, ਉਹ ਕੈਮਰਾ ਇੱਥੋਂ ਉਤਾਰਤਾ ਇਹਨਾਂ ਨੇ। ਠੀਕ ਹੈ, ਡੀਵੀਆਰ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ ਪੁਲਿਸ ਵਾਲਿਆਂ ਨੇ। ਅਸੀਂ ਹੁਣ ਉਹਨਾਂ ਦੇ ਸਟੇਸ਼ਨ ਤੇ ਜਾ ਰਹੇ ਹਾਂ, ਉਹ ਕਬਜ਼ੇ ਜਿਹੜਾ ਕਬਜ਼ੇ ਨੇ ਲਿਆ ਵਾ, ਉਸ ਦੀ ਵੀਡੀਓ ਦੇਖਣ ਜਾ ਰਹੇ ਹਾਂ ਕਿ ਮੇਨ ਐਕਚੁਅਲ 'ਚ ਵੀਡੀਓ ਹੈ ਕੀ।
ਇਹ ਸਕੂਲ ਦੇ ਵਿੱਚ ਹਾਂ ਕਿਡਨੈਪ ਹੋਣ ਵਾਲੇ ਸੀ। ਇੱਕ ਕਲਾਸ ਦੇ ਕਲਾਸਮੇਟ ਹੋਰ ਹੈਗਾ ਸੀ, ਉਹਨੂੰ ਚਾਕੂ ਵੀ ਦਿਖਾਇਆ ਸੀ। ਅਸੀਂ ਵੀ ਬਹੁਤ ਜ਼ਿਆਦਾ, ਸਾਡੀ ਅਖਬਾਰ 'ਚ ਖਬਰ ਵੀ ਆਈ ਸੀ ਉਦੋਂ, ਤੇ ਅਸੀਂ ਖੁਦ ਛੋੜਨ ਆਉਂਦੇ ਸੀ ਉਦੋਂ, ਖੁਦ ਲੈਣ ਆਉਂਦੇ ਸੀ। 4th class 'ਚ ਸੀ, ਹੁਣ ਪਲੱਸ 2 'ਚ ਅਸੀਂ ਇੰਨੇ ਸਾਲ ਖੁਦ ਹੀ ਆਉਂਦੇ ਰਹੇ ਹਾਂ।
ਫਿਰ ਇਹ ਨਹੀਂ, ਇਹ ਫਿਰ ਇਹ ਸਕੂਲ ਜਦੋਂ ਕਿਡਨੈਪਿੰਗ ਹੋਈ ਸੀਗੀ, ਇਹਨਾਂ ਨੇ ਕੋਈ ਐਕਸ਼ਨ ਲਿੱਤਾ ਨਹੀਂਗਾ?
ਨਾ, ਉਦੋਂ ਇਹਨਾਂ ਨੇ ਸਿਰਫ ਕੈਮਰੇ ਵਧਾ ਦਿੱਤੇ ਸੀ ਤੇ ਸਿਕਿਉਰਿਟੀ ਗਾਰਡ ਵਧਾਤੇ ਸੀ, ਗੇਟਕੀਪਰ ਵਧਾਤੇ ਸੀ।
ਬੱਚੀ ਮਿਲੀ ਕਿੱਥੋਂ ਸੀਗੀ ਫਿਰ?
ਬੱਚੀ ਨੂੰ ਨਾ ਕਿਡਨੈਪ ਕਰਨ ਲਈ ਆਏ ਸੀ, ਉਹਨੂੰ ਕਹਿੰਦੇ ਸੀ ਤੇਰੇ ਮੰਮੀ ਪਾਪਾ ਘਰ ਨਹੀਂ ਹੈਗੇ, ਤੂੰ ਸਾਡੇ ਨਾਲ ਚੱਲ। ਤੇ ਬੇਟੀ ਨੇ ਆਪਣਾ ਦਿਮਾਗ ਇਹ ਲਗਾਇਆ ਕਿ ਮੇਰੀ ਮੰਮੀ ਤਾਂ ਹਮੇਸ਼ਾ ਘਰ ਹੀ ਹੁੰਦੀ ਹੈ, ਕੋਈ ਹੋਰ ਨਾ ਕੋਈ ਮੇਡ ਘਰ ਹੋਏਗੀ, ਕੋਈ ਤਾਂ ਘਰ ਹੋਏਗਾ ਨਾ। ਤੇ ਇਹ ਆਪਣੇ ਆਪ ਦੌੜ ਕੇ ਜਾ ਕੇ ਵੈਨ 'ਚ ਬੈਠ ਗਈ। ਇਹਨੇ ਮੈਨੂੰ ਘਰ ਆ ਕੇ ਦੱਸਿਆ, ਮੈਂ ਕਲਾਸ 'ਚ ਆ ਕੇ ਟੀਚਰ ਨੂੰ ਵੀ ਅਗਲੇ ਦਿਨ ਦੱਸਿਆ ਸੀ ਕਿ ਇੱਦਾਂ ਇੱਦਾਂ ਤੁਹਾਡੇ ਸਕੂਲ 'ਚ ਹੋ ਰਿਹਾ। ਨੈਕਸਟ ਡੇ, ਉਸ ਤੋਂ ਨੈਕਸਟ ਡੇ 4-5 ਦਿਨ ਲਗਾਤਾਰ ਕਾਂਡ ਹੋਇਆ। ਚਾਕੂ ਵੀ ਦਿਖਾਇਆ ਇੱਕ ਲੜਕੇ ਨੂੰ, ਇਹਦੀ ਕਲਾਸਮੇਟ ਨੂੰ ਚਾਕੂ ਦਿਖਾ ਕੇ
ਕਾਹਦਾ ਫਿਰ ਐਜੂਕੇਸ਼ਨ ਕਾਹਦੀ ਦੇ ਰਿਹਾ ਹੋਊਗਾ ਸਕੂਲ
ਫੈਕਲਟੀ ਨਹੀਂ ਅੱਛੀ ਹੈਗੀ ਸਕੂਲ ਦੀ।
ਫਿਰ ਤੁਸੀਂ ਕਿਉਂ ਨਹੀਂ ਫਿਰ ਇੱਥੋਂ
ਫੈਕਲਟੀ ਨਹੀਂ ਅੱਛੀ।
ਫਿਰ ਉਹ ਜ਼ਰੂਰਤ ਤਾਂ ਫੈਕਲਟੀ ਦੀ ਹੈ ਨਾ, ਫਿਰ ਤਾਂ ਫੈਸਿਲਿਟੀ ਦੀ ਜ਼ਰੂਰਤ ਹੁੰਦੀ ਹੈ।
ਉਹੀ ਤਾਂ ਸਾਡੀ ਵੀ ਇਹ ਬੇਟੀ ਹੈਗੀ ਹੈ ਛੋਟੀ, ਇਹ ਵੀ ਵੈਨ ਚ ਆਉਂਦੀ ਹੈ।
ਅੱਗੇ ਭੱਜ ਰਿਹਾ, ਇਹਨਾਂ ਦਾ ਸਟਾਫ ਕਿੱਥੇ ਮਰ ਗਿਆ ਸੀ ਉਸ ਟਾਈਮ ਤੇ, ਬੰਦਾ ਪੁੱਛਣ ਵਾਲਾ ਹੋਵੇ।
ਤੇ ਵੀਡੀਓ ਦੇ ਆਧਾਰ ਦੇ ਉੱਤੇ ਫਿਰ ਇਹਨਾਂ ਨੂੰ ਗੱਲ ਨਹੀਂ ਕੀਤੀ ਤਾਂ ਗੁਲੇਰੀਆ ਬੈਠਾ ਜਿਹੜਾ ਕੀ ਕਹਿੰਦੇ ਨੇ ਫਿਰ ਉਹ?
ਬਸ ਕਰਦੇ ਪਏ ਆ ਹੁਣ ਗੱਲ। ਕਿ ਵੀਡੀਓ ਨਹੀਂ ਦਿਖਾ ਰਹੇ ਇਸ ਤੋਂ ਅਗਲੀ ਜਿੱਥੇ ਐਕਸੀਡੈਂਟ ਹੋਇਆ ਵਾ। ਇਹ ਕੈਮਰਾ ਉਤਾਰ ਚੁੱਕੇ ਉੱਥੋਂ ਦੀ। ਪਿਛਲਾ ਕੈਮਰੇ ਕਹਿੰਦੇ ਪਿਛਲੀ ਬੱਸ ਦੇ ਟਾਇਰ ਤੇ ਆਇਆ ਨਾ, ਕਹਿੰਦੇ ਪਿਛਲੀ ਬੱਸ ਤੇ ਆਇਆ, ਬੱਚੇ ਕਹਿੰਦੇ ਪਏ ਕਿ ਅਗਲੇ ਟਾਇਰ ਤੇ ਆਇਆ ਵਾ।
ਕਿ ਪਿਛਲੀ ਬੱਸ ਦੇ ਟਾਇਰ ਦੇ ਪਿਛਲੇ ਟਾਇਰ ਥੱਲੇ ਕੁੜੀ ਆਈ ਹੈ। ਇੱਥੇ ਬੱਚਿਆਂ ਨੂੰ ਪੁੱਛਿਆ, ਉਹ ਕਹਿੰਦੇ ਅਗਲੇ ਟਾਇਰ ਥੱਲੇ ਆਈ ਹੈ।
ਅੱਛਾ,
ਜਿਹੜੇ ਇੱਥੇ ਦੇ ਬੱਚੇ ਉਹ ਕਹਿ ਰਹੇ ਅਗਲੇ ਟਾਇਰ ਥੱਲੇ ਆਈ ਹੈ।
ਦੁਬਾਰਾ ਦਿਖਾ ਵੀਡੀਓ।
ਲੇਕਿਨ ਤੁਹਾਨੂੰ ਮੈਂ ਇੱਕ ਤਸਵੀਰ ਦਿਖਾਊਂਗਾ, ਤੁਸੀਂ ਖੁਦ ਹੈਰਾਨ ਹੋਵੋਗੇ ਕਿ ਬੱਚੇ ਉਸ ਬੱਚੀ ਜਦੋਂ ਐਕਸੀਡੈਂਟ ਦੇ ਬੱਚੀ ਦਾ ਐਕਸੀਡੈਂਟ ਹੁੰਦਾ ਵਾ ਤੇ ਉਹ ਤਸਵੀਰ ਦੇ ਵਿੱਚ ਇੱਕ ਦਿਖਾਈਓ ਸਿਸਟਰ।
ਚੱਕ ਕੇ ਲੈ ਕੇ ਜਾ ਰਹੇ।
ਲੇਕਿਨ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਆਹ ਦੇਖ ਸਕਦੇ ਹੋ ਕਿ
ਆਹ ਦੇਖੋ,
ਆਹ ਤੁਹਾਨੂੰ ਇੱਕ ਆਹ ਦੇਖ ਸਕਦੇ ਹੋ ਕਿ ਆਹ ਬੱਚੇ ਜਿਹੜੇ ਨੇ ਗੁੱਡੀ ਨੂੰ ਲੈ ਕੇ ਜਾ ਰਹੇ ਨੇ।
ਆਹ ਬੱਚਾ।
ਆਹ ਤਸਵੀਰ ਹੈ ਕਿ ਪ੍ਰਸ਼ਾਸਨ ਨੇ ਨਹੀਂ ਚੱਕਿਆ, ਸਕੂਲ ਦੇ ਪ੍ਰਬੰਧਕਾਂ ਨੇ ਨਹੀਂ ਚੱਕਿਆ, ਨਾ ਸਕੂਲ ਦੇ ਕੋਈ ਮੈਨੇਜਮੈਂਟ ਨੇ ਨਹੀਂ ਚੱਕਿਆ ਬੱਚੇ ਨੂੰ, ਕਿ ਬੱਚੇ ਨੂੰ ਚੱਕਿਆ ਤੇ ਸਿਰਫ ਸਕੂਲ ਦੇ ਬੱਚਿਆਂ ਨੇ। ਲੇਕਿਨ ਫਿਰ ਇਹਦਾ ਸਕੂਲ ਕਾਹਦਾ, ਇੰਨਾ ਵੱਡੀ ਬਿਲਡਿੰਗ ਕਾਹਦੇ ਬਣਾ ਲਈ ਆ?
ਇਹੀ ਤਾਂ ਸਾਨੂੰ ਨਹੀਂ ਸਮਝ ਆ ਰਿਹਾ ਇਹਨਾਂ ਦਾ।
ਦੇ ਪਾਣਗੇ ਬੱਚਾ ਵਾਪਸੀ ਆਹ?
ਇੱਥੇ ਹੀ ਪੜ੍ਹ ਰਿਹਾ ਸੀ।
ਨਹੀਂ, ਬੱਚੇ ਦੇ ਪਾਣਗੇ ਆਹ ਮਾਂ ਦਾ ਬੱਚਾ ਦੇ ਪਾਣਗੇ ਵਾਪਸ ਆਹ?
ਉਹੀ ਗੱਲ ਹੈ।
ਮੈਂ ਹਸਪਤਾਲ ਗਿਆ ਸੀ, ਮਾਂ ਦਾ ਰੋ ਰੋ ਬੁਰਾ ਹਾਲ ਸੀਗਾ। ਇੱਕ ਪਿਓ ਦੇ ਉੱਤੇ ਕੀ ਬੀਤੀ ਹੋਊਗੀ ਉਹ ਪਿਓ ਹੀ ਜਾਣਦਾ ਹੋਊਗਾ। ਵੀਰ, ਤੁਸੀਂ ਰਿਸ਼ਤੇਦਾਰੀ ਹੋ?
ਹਾਂਜੀ, ਰਿਸ਼ਤੇਦਾਰ ਹਾਂ ਜੀ।
ਫਿਰ ਪਰਿਵਾਰ ਨੂੰ ਇਨਸਾਫ
ਲਵਾਂਗੇ।
ਭਾਜੀ, 4 ਘੰਟੇ ਹੋ ਗਏ ਸਾਨੂੰ ਉਰੇ ਫਿਰਦੇ ਨੂੰ, ਕੋਈ
ਲੈਣਾ ਹੀ ਪੈਣਾ।
ਇਹਨਾਂ ਨੇ ਬੱਸਾਂ ਪਤਾ ਕਿੱਥੇ ਖੜੀਆਂ ਕਰਤੀਆਂ? ਸਕੂਲ ਦੀਆਂ ਬੱਸਾਂ ਜਿਹੜੀਆਂ ਨੇ ਬਾਹਰ 32 ਸੈਕਟਰ ਖੜੀਆਂ ਕੀਤੀਆਂ, 39 ਸੈਕਟਰ ਖੜੀਆਂ ਕੀਤੀਆਂ ਹੋਈਆਂ।
39 ਕੀਤੀਆਂ ਹੋਈਆਂ ਜੀ।
ਤੇ ਲੁਕੋ ਕਾਹਦੇ ਲਈਆਂ?
ਪਤਾ ਨਹੀਂ ਕਿਉਂ ਲਕੋਈਆਂ ਜੀ ਹੁਣ।
ਉੱਥੇ ਨਾ ਖੂਨ ਜਿੱਥੇ ਡੁੱਲਿਆ ਸੀ ਨਾ, ਜਿੱਥੇ ਐਕਸੀਡੈਂਟ ਹੋਇਆ ਸੀ, ਉਹ ਵੀ ਇਹਨਾਂ ਨੇ ਧੋਤਾ ਪੂਰਾ ਪੂਰਾ ਵਾਸ਼ ਵਾਹ ਧੋਤੇ। ਠੀਕ ਹੈ, ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਧੋ ਸਕਦੇ ਹੋ ਤੁਸੀਂ ਇਦਾਂ ਵਾਰਦਾਤ ਹੋਣ ਤੋਂ ਬਾਅਦ? ਫੇਰ ਇਹਨਾਂ ਨੇ ਕਾਹਨੂੰ ਧੋਤਾ?
ਇਹ ਲੁਕਾਉਂਦੇ ਹੋਣਗੇ ਕੁਛ ਨਾ ਕੁਛ।
ਉਹੀ ਗੱਲ ਹੈ ਨਾ।
ਕ੍ਰਾਈਮ ਹੀ ਹੈ, ਹੋਰ ਕੀ ਹੈ।
ਇਹ ਸਭ ਤੋਂ ਵੱਡਾ ਸੋਚਣ ਵਾਲਾ ਹੋਵੇ ਕ੍ਰਾਈਮ ਹੈ, ਕੁਝ ਹੋਰ ਨਹੀਂ ਗਾ ਇਹ।
ਜਦੋਂ ਉੱਥੋਂ ਬੱਚਾ ਲੈ ਕੇ ਗਏ ਨੇ, ਆ ਇੱਥੋਂ ਦੀ ਬੱਚੇ ਲੈ ਕੇ ਜਾ ਰਹੇ ਬੱਚੇ ਨੂੰ, ਤੇ ਲੇਕਿਨ ਇੱਕ ਆ ਜਿਹੜੀ ਵੀਡੀਓ ਇੱਕ ਨਿੱਜੀ ਹਸਪਤਾਲ ਦੀ ਹੈਗੀ ਹੈ, ਆ ਦੇਖ ਸਕਦੇ ਹੋ, ਤੇ ਇੱਥੇ ਇੱਕ ਬੰਦੇ ਨੇ ਬੱਚਾ ਚੱਕਿਆ ਹੈ।
ਛੱਡ ਕੇ ਨਿਕਲ ਆਏ ਨਾ।
ਇਹ ਤਾਂ ਇਹ ਵੀਰੇ ਇਹ ਗੱਲ ਹੈਗੀ ਹੈ ਕਿ ਸਮਝ ਲੈ ਜਿਵੇਂ ਹੁਣ ਆਪਾਂ ਦੇਖ ਲਿਆ ਐਕਸੀਡੈਂਟ ਹੁੰਦੇ ਹੁੰਦੇ, ਚੱਲ ਮੇਰੀ ਗੱਡੀ 'ਚ ਪਾ ਯਾਰ, ਲੈ ਕੇ ਚੱਲਦੇ ਆ, ਉਹ ਚੀਜ਼ ਹੈ ਇਹ।
ਨਹੀਂ, ਤੁਸੀਂ ਆ ਪੁੱਛਿਆ ਕੌਣ ਹੈ ਮੈਡਮ, ਕੌਣ ਹੈ ਤੇ ਇਹ ਕੌਣ ਹੈ?
ਅਸੀਂ ਉੱਥੇ ਗਏ ਨਹੀਂ ਗਏ, ਮੈਡਮ ਨਹੀਂ ਕੋਈ ਇਹਨਾਂ 'ਚ ਹੈਗੀ, ਮੈਡਮ ਤਾਂ ਸਾਰੀ ਪੜ੍ਹਾ ਰਹੀਆਂ ਉੱਥੇ।
ਮੈਡਮ ਤੇ ਕਹਿੰਦੇ ਵਿੱਚ
ਆ ਪੀਟੀ ਵਾਲੀ ਕਹਿੰਦੇ ਨੇ ਕੋਈ।
ਪੀਟੀ ਵਾਲੀ ਕਹਿ ਰਹੇ ਹਾਂ, ਪੀਟੀ ਵਾਲੀ ਮੈਡਮ ਆ ਇਹ।
ਤੇ ਇਹਨੂੰ ਇਹ
ਸਰ ਤੇ ਪੀਟੀ ਵਾਲੀ ਮੈਡਮ ਸੀ ਨਾਲ, ਦੋਨੋਂ ਜਣੇ ਛੱਡ ਕੇ ਆ ਗਏ ਫਿਰ ਉੱਥੋਂ।
ਛੱਡ ਕੇ ਆ ਗਏ।
ਹਾਂ, ਤੇ ਕੋਈ ਨੰਬਰ ਨਹੀਂ ਹੈਗਾ ਉਹਨਾਂ ਦਾ, ਕੋਈ ਕੁਝ ਨਹੀਂ ਗਾ।
ਤੇ ਬੱਸ ਕਿੱਥੋਂ ਦੀ ਰੂਟ ਦੀ ਸੀ, ਕੁਝ ਪਤਾ ਲੱਗ ਪਾਇਆ?
ਨਹੀਂ, ਬੱਸ ਦਾ ਨਹੀਂ ਪਤਾ ਹੈਗਾ।
ਦੱਸਣਗੇ।
ਇਹ ਕਹਿੰਦੇ ਆ ਵੀ ਮੈਂ ਪੁੱਛਿਆ ਸੀ ਬੱਚੇ ਤੋਂ ਕਿਸੇ ਤੋਂ, ਉਹ ਕਹਿੰਦਾ ਵੀ ਪਹਿਲਾਂ ਇਹਨੇ ਅੱਗਿਓਂ ਮਾਰੀ, ਉਹ ਤੋਂ ਬਾਅਦ ਪਿਛਲੇ ਟਾਇਰ ਤੇ ਚੜੀ ਹੈ, ਜੋ ਰੋਕੀ ਨਹੀਂ ਗਈ। ਨਹੀਂ, ਅਗਲੇ ਤੇ ਨਹੀਂ, ਅਗਲੇ ਤੋਂ ਟੱਕਰ ਮਾਰਤੀ, ਉਹ ਡਿੱਗੀ ਕੁੜੀ, ਨਾਲ ਹੀ ਉਸੇ ਆ ਗਿਆ ਥੱਲੇ ਉਹਦਾ।
ਕਿੰਨੇ ਸਾਲ ਦੀ ਬੱਚੀ ਸੀਗੀ?
8 ਸਾਲਾਂ ਦੀ।
7 ਕਲਾਸ ਦੇ।
ਫਸਟ ਕਲਾਸ ਨਹੀਂ, ਸੈਕੰਡ।
ਕੱਲੀ ਕੱਲੀ ਕੁੜੀ ਸੀ।
ਕੱਲੀ ਕੱਲੀ ਮਾਪਿਆਂ ਦੀ?
ਕੱਲੀ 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 ਸੀ।
ਹੋਰ ਬੱਚਾ ਨਹੀਂ ਸੀਗਾ?
ਨਹੀਂ, ਹੋਰ ਕੋਈ ਬੱਚਾ ਨਹੀਂ ਸੀਗਾ ਭਾਜੀ, ਇਸੇ ਗੱਲ ਦਾ ਦੁੱਖ ਆ, ਕੱਲੀ ਕੱਲੀ ਸੀਗੀ।
7 ਸਾਲ ਦੀ ਬੱਚੀ ਕੱਲੀ ਕੱਲੀ ਪਰਿਵਾਰ।
ਸੈਕੰਡ ਚ ਪੜ੍ਹਦੀ ਸੀ ਭਾਜੀ।
ਸੈਕੰਡ ਕਲਾਸ 'ਚ ਸੀਗੀ।
ਫਸਟ ਜਾਂ ਸੈਕੰਡ ਚ ਪੜ੍ਹਦੀ ਸੀ।
ਯਾਰ, ਫਿਰ ਐਜੂਕੇਸ਼ਨ ਦੇ ਨਾਮ ਦੇ ਉੱਤੇ ਕੀ ਹੋ ਰਿਹਾ ਸਕੂਲਾਂ ਦੇ ਵਿੱਚ? ਹੁਣ ਤੁਸੀਂ ਪਰਿਵਾਰ ਦੇ ਜੀ ਹੈਗੇ ਹੋ, ਕੀ ਹੋ ਕੀ ਰਿਹਾ?
ਚੋਰ ਬਜ਼ਾਰੀ ਹੋ ਰਹੀ ਹੈ ਜੀ, ਦੇਖ ਲਓ, ਚੋਰ ਬਜ਼ਾਰੀ ਹੋ ਰਹੀ, ਪੈਸੇ ਇਕੱਠੇ ਹੋ ਰਹੇ ਨੇ ਬਸ।
ਪੈਸੇ ਪੂਰੇ ਲੈਂਦੇ ਆ ਇਹ। ਹੁਣ ਦੇਖੋ ਧਿਆਨ ਰੱਖਦੇ ਆ, ਦੱਸੋ।
ਅੰਦਰ ਜਵਾਬ ਕੀ ਮਿਲਿਆ?
ਜਵਾਬ ਕੁਝ ਨਹੀਂ ਦਿੱਤਾ ਹੀ ਨਹੀਂ ਜਵਾਬ ਕੋਈ ਵੀ।
ਲਾਇਆ ਬਾ ਅੰਦਰ ਜਾਣ ਨਹੀਂ ਦਿੰਦੇ।
ਜਾਣ ਨਹੀਂ ਦਿੰਦੇ ਅੰਦਰ ਕਿਸੇ ਨੂੰ ਵੀ, ਇਹ ਵੀ ਦੇਖੋ।
ਕੈਮਰੇ ਇੱਧਰ ਲੱਗੇ ਦੇ ਪਿੱਛੇ ਬੱਚੇ ਕਹਿੰਦੇ ਵੇ ਇਹ ਨਹੀਂ ਨਹੀਂ, ਇੱਥੋਂ ਨਹੀਂ, ਪਿੱਛੋਂ ਲੱਗੇ ਕੈਮਰੇ, ਬੱਚੇ ਕਹਿੰਦੇ।
ਨਹੀਂ, ਕੈਮਰੇ ਤੋੜ ਲਏ ਇਹਨਾਂ ਨੇ?
ਦੇਖੋ ਬਿਲਕੁਲ ਕੈਮਰਾ ਤਾਰਾਂ ਦੇਖੋ, ਕੈਮਰੇ ਲਾ ਲਏ ਨੇ, ਤੋੜ ਲਏ ਨੇ। ਇੱਥੋਂ ਮੈਟਰ ਦੀ ਜਗ੍ਹਾ ਦੀ ਸਫਾਈ ਵੀ ਕਰਤੀ ਆ, ਸਾਰੀ ਜਗ੍ਹਾ ਸਾਫ਼ ਹੋ ਗਈ, ਕੋਈ ਕੁਛ ਨਹੀਂ ਹੈ ਇੱਥੇ।
ਕੈਮਰੇ ਕਿਉਂ ਉਤਾਰ ਲਏ ਇਹਨਾਂ ਨੇ?
ਆ ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰਾ ਆ ਦਿਖਾਓ ਭਈਆ, ਉਹ ਦਿਖਾਓ ਕੈਮਰੇ।
ਐਕਸੀਡੈਂਟ ਹੋਇਆ ਨਾ, ਬੱਚੇ ਦਾ ਬਲੱਡ ਗਿਰਿਆ ਹੋਇਆ, ਉਹ ਵੀ ਧਵਾਤਾ ਗਿਆ ਸਾਰਾ, ਸਾਫ਼ ਕਰਤਾ ਗਿਆ ਸਾਰਾ।
ਪੁਲਿਸ ਨੇ ਇਨਵੈਸਟੀਗੇਸ਼ਨ ਪੁਲਿਸ ਨੇ ਅਜੇ ਕੀਤੀ ਨਹੀਂ ਸੀਗੀ ਅਜੇ ਵੀ।
ਕੁਛ ਨਹੀਂ ਹੈ।
ਦੇਖੋ, ਕੈਮਰੇ ਨੂੰ ਦਿਖਾਓ, ਆਪਣੇ ਕੈਮਰਾਮੈਨ ਨੂੰ ਕਹੋ ਉਹ ਦਿਖਾਵੇ, ਕੈਮਰੇ 'ਚ ਤਾਰਾਂ ਸਭ ਲਾਈਆਂ ਹੋਈਆਂ ਦਿਖਾਵੇ।
ਸਾਨੂੰ ਮੈਸੇਜ
ਮਾਪਿਆਂ ਨੂੰ ਫੋਨ ਕੀਤਾ, ਤੁਹਾਡਾ ਬੱਚਾ 40 ਵਿੱਚ ਦਾਖਲ ਹੈਗਾ, ਉਹਨਾਂ ਐਕਸੀਡੈਂਟ ਹੋ ਗਿਆ, ਤੁਸੀਂ ਪਹੁੰਚੋ ਉੱਥੇ। ਉੱਥੇ ਗਏ, ਡੈਥ ਹੋ ਚੁੱਕੀ ਸੀ।
8:30 ਐਕਸੀਡੈਂਟ ਹੋਇਆ ਭਾਜੀ, 9:30 ਲੈ ਕੇ ਗਏ ਉਹਨੂੰ ਬੱਚੇ ਨੂੰ।
ਇੱਕ ਬੱਚਾ ਲੈ ਕੇ ਜਾ ਰਹੇ ਉੱਥੋਂ ਦੀ, ਬੱਚਾ ਚੱਕ ਰਹੇ ਨੇ।
ਹਾਂ, ਉਹ ਵੀ ਸਾਨੂੰ ਪਤਾ ਲੱਗਿਆ ਬੱਚਾ ਚੱਕ ਕੇ ਲੈ ਕੇ ਗਏ।
ਬੱਚੇ ਨੂੰ ਚੱਕਿਆ ਗਿਆ, ਬੱਚਿਆਂ ਨੇ।
ਸਕੂਲ ਇਹਨੇ ਚਾਰਜ ਲੈ ਰਿਹਾ ਹੈਗਾ ਨਾ, ਇਹਨਾਂ ਕੋਈ ਐਂਬੂਲੈਂਸ ਹੈ।
ਨਹੀਂ, ਪ੍ਰਸ਼ਾਸਨ ਕੀ ਕਹਿ ਰਿਹਾ ਹੁਣ?
ਡੀਵੀਆਰ ਕਾਰਡ ਲੈ ਕੇ ਚਲੇ ਗਏ।
ਇਹਦੇ ਵਿੱਚ ਨਾ ਗਲਤੀ ਪੂਰੇ ਸਮਾਜ ਦੀ ਬਣਦੀ ਹੈ। ਤੁਹਾਨੂੰ ਕੀ ਚਾਹੀਦਾ ਹੈ? ਜਿਹੜੇ ਆਰਟੀਓ ਡਿਪਾਰਟਮੈਂਟ ਹੈ ਭਾਰਤ ਸਰਕਾਰ ਦਾ, ਉਹਨੂੰ ਚਾਹੀਦਾ ਵੀ ਜਿਹੜੇ ਵੀ ਤੁਹਾਡੇ ਡਿਪਾਰਟਮੈਂਟ ਦੇ ਬੰਦੇ ਬੰਦੇ ਨੇ, ਉਹਨਾਂ ਦੀ ਪ੍ਰੋਪਰ ਆਧਾਰ ਕਾਰਡ, ਪ੍ਰੋਪਰ ਬੰਦਾ ਨਸ਼ੇੜੀ ਤਾਂ ਨਹੀਂ, ਉਹ ਸਕੂਲ ਨੂੰ ਪ੍ਰੋਵਾਈਡ ਕੀਤੇ ਜਾਣ।
ਮੋਟੇ ਚੋਰ ਰਸਤੇ ਪੈਸੇ ਜਾਂਦੇ ਨੇ, ਬੱਸਾਂ ਇਲੀਗਲ ਬੱਸਾਂ ਜਿਹੜੇ ਚੱਲਦੀਆਂ, ਜਿਨ੍ਹਾਂ ਦਾ ਪਰਮਿਟ ਨਹੀਂ ਹੈਗਾ ਉਹ ਬੱਸਾਂ ਚਲਾ ਰਹੇ ਨੇ।
ਬਾਈ, ਇਹ ਸਾਰੀ ਗੱਲ ਇਹੀ ਤਾਂ ਗੱਲ ਹੈ, ਕੰਡਕਟਰ ਤਾਂ ਹੋਣਾ ਚਾਹੀਦਾ ਨਾ ਨਾਲ।
ਹੋਵੇ, ਬੱਚੇ ਨੂੰ ਉਤਾਰੇਗਾ।
ਬੱਸ ਦੇ ਜਿੰਨੇ ਦਰਵਾਜ਼ੇ ਉਹਨੇ ਬੰਦੇ ਚਾਹੀਦੇ ਨੇ ਨਾਲ।
ਉਤਾਰਨ ਲਈ ਚਾਹੀਦਾ।
ਸਕੂਲ ਦੇ ਅੰਦਰ ਹੋ ਰਿਹਾ ਜੀ ਤੁਹਾਡੇ ਕੰਮ।
ਵੀ ਬੱਸ ਮਗਰ ਹੋਈ ਯਾਰ, ਬੈਕ ਹੋਣ ਦੀ ਤਾਂ ਫੈਸਿਲਿਟੀ ਹੈ ਨਹੀਂ।
Second class ਦਾ ਬੱਚਾ ਹੋਵੇ,
ਹੁੰਦੀ ਹੈ, ਐਗਜ਼ਿਟ ਹੁੰਦੀ ਹੈ, ਬੈਕ ਤਾਂ ਗੱਡੀ ਹੁੰਦੀ ਹੋਣੀ ਇਸ ਪੈਸੇ 'ਚ।
ਸੈਕਿੰਡ ਕਲਾਸ ਦਾ ਬੱਚਾ ਨੂੰ ਉਤਾਰੇਗਾ ਨਹੀਂ ਉਹਨੂੰ, ਉਹ ਆਪਣੇ ਆਪ ਥੋੜੀ ਉਤਰੇਗਾ, ਉਤਰੇਗਾ ਗਿਰ ਜਾਏਗਾ।
ਤਾਂ ਗੱਡੀ ਹੁੰਦੀ
ਉਹਨੂੰ ਚੱਕਣ ਵਾਲਾ ਕੋਈ ਤਾਂ ਹੋਵੇ ਨਾ।
ਸਕੂਲ ਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਸਭ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਸ ਵਾਸਤੇ ਇੱਕ ਦਿਨ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਸਾਰੇ ਬੱਚਿਆਂ ਦਾ ਸਵਾਲ ਹੈ।
ਬੱਚੀ ਦਾ ਸਵਾਲ ਨਹੀਂ, ਸਾਰੇ ਬੱਚਿਆਂ ਦਾ
ਸਾਡੇ ਵੀ ਛੋਟੇ ਛੋਟੇ ਬੱਚੇ ਸਕੂਲ 'ਚ ਪੜ੍ਹਦੇ, ਬੱਚੇ ਦਾ ਮਾਸੂਮ ਹੈਗੇ, ਠੀਕ ਹੈ ਨਾ? ਆਪਾਂ ਸਾਰੇ ਪੇਰੈਂਟਸ ਨੂੰ ਇਕੱਠਾ ਹੋਣਾ।
ਕਿੰਨੀ ਵੱਡੀ ਨਲਾਇਕੀ ਵਰਤੀ ਕਿ ਕੋਈ ਕੰਡਕਟਰ ਨਾਲ ਨਹੀਂ ਸੀਗਾ ਯਾਰ, ਬੱਚੀ ਥੱਲੇ ਦੇਤੀ।
ਕਿਸੇ ਵੀ ਬੱਸ ਦੇ ਵਿੱਚ ਇਹਨਾਂ ਦਾ ਕੰਡਕਟਰ ਨਾਲ ਨਹੀਂ ਹੈਗਾ, ਕਿਸੇ ਵੀ ਬੱਸ ਦੇ ਵਿੱਚ ਤੁਸੀਂ ਚੈੱਕ ਕਰੋ ਕੋਈ ਵੀ ਬੱਸ।
ਇੱਥੇ 100 ਬੱਸਾਂ ਨਾ, 100 ਬੱਚਾ ਇਕੱਲਾ ਡਰਾਈਵਰ ਹੀ ਹੈ। ਉਹ ਡਰਾਈਵਰ ਹੀ ਬੱਚੇ ਨੂੰ ਉਤਾਰਦਾ ਵਾ, ਡਰਾਈਵਰ ਹੀ ਸਭ ਕੁਝ ਦੇਖਦਾ ਵਾ। ਮੰਨ ਲਓ ਡਰਾਈਵਰ ਗੱਡੀ ਚਲਾਊਗਾ ਜਾਂ ਬੱਚੇ ਉਤਾਰੂਗਾ?
ਤੁਸੀਂ ਬੇਨਤੀ ਕਰੋ ਕਿ ਸਾਰੇ ਪੇਰੈਂਟਸ ਇਕੱਠੇ ਹੋਣ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਇਹ ਪੂਰੇ ਪਰਿਵਾਰ ਦੇ ਜੀ ਨੇ।
ਅਸੀਂ ਇੰਨੀ ਗੱਲ ਕਹੀ ਕਿ ਤੁਹਾਡਾ ਕੰਡਕਟਰ ਨਹੀਂ ਹੈਗਾ ਕੋਈ ਵੀ ਬੱਸ ਦੇ ਨਾਲ, ਕਹਿੰਦੇ ਸਾਨੂੰ ਕੋਈ ਲੈਣਾ ਦੇਣਾ ਨਹੀਂਗਾ ਬੱਸ ਵਾਲਿਆਂ ਨਾਲ। ਉਦੋਂ ਤੁਹਾਡੀ ਕਮਿਸ਼ਨਾਂ ਕਿੱਥੋਂ ਆਉਂਦੀਆਂ ਫਿਰ ਬੱਸਾਂ ਵਾਲਿਆਂ ਤੋਂ? ਉਹ ਕਿੱਥੇ ਹੈ ਫਿਰ? ਇਸ ਚੀਜ਼ ਦਾ ਜਵਾਬ ਨਹੀਂ ਦਿੱਤਾ ਗਿਆ ਇਹਨਾਂ ਕੋਲੋਂ।
ਜੇ ਡਰਾਈਵਰ ਕੋ ਨਹੀਂ ਪਾਏ ਬੱਚੇ, ਅਸੀਂ ਸਕੂਲ ਚ ਪਾਏ ਹੋਏ ਨੇ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਖੜਾ ਹੋਇਆ ਵਾ, ਜਿਸ ਪਰਿਵਾਰ ਦਾ ਜਿਹੜਾ ਜੀ ਜਿਹੜਾ ਇੱਕ ਚਲਾ ਗਿਆ ਸੀ, ਲੇਕਿਨ ਇੱਕ
ਅੱਗੇ ਆ ਬੱਚਾ ਮਗਰ ਨੂੰ ਕੀ ਕਰ ਜਾਊਗਾ ਦੱਸੋ? ਜਿੱਥੇ ਗੱਡੀ ਜਿੱਥੇ ਐਕਸੀਡੈਂਟ ਹੋਇਆ ਨਾ, ਉੱਥੋਂ ਪਿੱਛੇ ਜਾਣ ਦਾ ਸੰਬੰਧ ਹੀ ਨਹੀਂ ਪੈਦਾ ਹੁੰਦਾ। ਸਾਰਾ ਸਕੂਲ ਦੀ ਐਂਟਰੀ ਅੱਗੇ ਨੂੰ ਆ। ਜੋ ਅਸੀਂ ਨਾ ਲੋਡ ਕਰਕੇ ਆਏ ਹਾਂ।
नहीं, दोनों तरफ।
ਨਹੀਂ, ਤੁਸੀਂ ਨਾਲ ਜਾ ਕੇ ਦਿਖਾ ਦਿਓ।
दोनों तरफ।
ਤੁਸੀਂ ਨਾਲ ਚਲੋ, ਤੇਰੇ ਹੁਣ ਦਿਖਾ ਦਿਓ ਸਾਨੂੰ।
जो नहीं, जो चार टीचर वहाँ ड्यूटी पे थे, मैं आपको बुला लेता हूँ।
ਡਿਊਟੀ ਤੇ ਹੁੰਦੇ ਬੱਚੇ ਬੱਚੇ ਡਿਊਟੀ ਤੇ ਹੁੰਦੇ। ਹੁਣ ਸਾਡੇ ਕੋਲ ਸੁਣੋ ਤੁਸੀਂ, ਪਹਿਲੀ ਗੱਲ ਤਾਂ ਜਿਹੜੀ ਗੱਡੀ ਬੱਚੀ ਦੇ ਮੂਹਰੇ ਟਾਇਰ ਤੇ ਆਈ ਹੈ, ਠੀਕ ਹੈ, ਕੋਈ ਬੈਨ ਤਾਂ ਤੁਹਾਡੇ ਡਰਾਈਵਰ ਦੀ ਟੋਟਲੀ ਕਲੀਨਰ ਸੀਗਾ ਵਿੱਚ, ਤੁਹਾਡਾ ਹੈਲਪਰ ਸੀਗਾ ਵਿੱਚ?
उसके कंडक्टर।
ਹਾਂਜੀ।
बस में कंडक्टर।
ਤੇ ਕੰਡਕਟਰ ਦੀ ਜ਼ਿੰਮੇਵਾਰੀ ਬਣਦੀ ਸੀ ਵੈਨ ਨੂੰ ਕਰਨਾ ਕਲੀਅਰ ਹੈ ਤੌਰ, ਉਹਨੇ ਕਿਉਂ ਨਹੀਂ ਕੀਤਾ? ਆਹ ਇੰਸਟਰਕਸ਼ਨ ਤੁਸੀਂ ਦੇਣੀ ਹੈ ਨਾ ਉਹਨਾਂ ਨੂੰ ਡਾਕਟਰ ਸਾਹਿਬ। ਤੁਸੀਂ ਸਾਡੇ ਐਕਸੀਡੈਂਟ ਹੁੰਦਾ, ਐਡਮਿਸ਼ਨ ਸਾਡੇ ਹੁੰਦੇ, ਘੰਟਾ ਕੀ ਕੀਤਾ?
मेरी बात सुनो आप। जैसे जो इंस्ट्रक्शन होती है, हम हर एक महीने में एक बार मीटिंग करते हैं, सारे इंस्ट्रक्शन को देते हैं। देने के बाद जो है उनको फिर अगले कार्रवाई के लिए उनको बताते हैं क्या करना है।
ਘੰਟਾ ਕੀ ਕੀਤਾ ਆਪਾਂ? ਘੰਟਾ ਕੀ ਕੀਤਾ?
8:30 ਤੋਂ ਬਾਅਦ ਕੀ ਕੀਤਾ ਜੀ, ਮੈਨੂੰ ਉਹ ਦੱਸੋ ਤੁਸੀਂ।
अच्छा, वो कह रहे हैं 8:25 या 27 मिनट।
हाँ जी।
एग्जैक्ट याद नहीं है मेरे पास। जो है एक टीचर आई, उसने कहा कि बच्चे को चोट लग गई है और उसके हम जो है मेडिकल में, मैंने वो गाड़ी मंगवाई, तुरंत हमारी गाड़ी आई, ड्राइवर आया बाहर से जो है, क्योंकि अंदर से तो जा नहीं सकते थे, वहाँ से होके आया और बच्चे को हमने डाला। चार टीचर, एक लेडी और तीन मेल मेंबर जो है उसको अस्पताल के लिए लेके
ਮੈਂ ਸਾਰੀ ਵੀਡੀਓ ਦੇਖ ਕੇ ਆਇਆ ਹਸਪਤਾਲ ਦੀ। ਓਨਲੀ ਦੋ ਮੈਂਬਰ ਸੀਗੇ, ਇੱਕ lady teacher C, I don't know ਕੌਣ।
ਨਹੀਂ, total ਚਾਰ।
ਨਹੀਂ, ਮੈਂ ਸਰ ਅਸੀਂ ਵੀਡੀਓ ਦੇਖ ਆਏ ਹਾਂ। ਉਹ ਹੈਗੀ ਜਿਸਕੋ ਵੀਡੀਓ ਯਾਰ, we can show you, ਠੀਕ ਹੈ। ਅਗਰ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੀ ਟੀਚਰ ਸੀ ਜਿਹੜੀ ਵੀ ਤੁਹਾਡੇ ਕੋਲ ਭੱਜੀ ਆਉਂਦੀ ਆ ਨਾ, ਉਹਨੂੰ ਪਤਾ ਲੱਗ ਗਿਆ ਵੀ ਬੱਚੀ ਸੀਰੀਅਸ ਆ ਉੱਥੇ, ਪਤਾ ਨਹੀਂ ਸਿਰ 'ਚ ਗੱਡੀ ਚੜ ਗਈ, ਉਹ ਤੁਹਾਡੇ ਕੋਲ ਭੱਜੀ ਆਉਂਦੀ ਆ ਜਾਂ ਬਾਕੀ ਉੱਥੇ ਬਾਕੀ ਸਟਾਫ ਕਿੱਥੇ ਸੀ? ਉਹ ਇਹਨਾਂ ਬੱਚਿਆਂ ਨੇ ਕਿਉਂ ਚੱਕੀ ਕੁੜੀ ਆ? ਤੁਸੀਂ ਕਿਉਂ ਨਹੀਂ ਉਦੋਂ ਬੱਚੇ ਟੀਚਰ ਔਨ ਡਿਊਟੀ ਕੌਣ ਬੰਦਾ ਸੀ ਉੱਥੇ?
ਬੱਚੇ ਉਠਾ ਕੇ ਲੈ ਕੇ ਗਏ।
हाँ, मैं बता रहा हूँ, जैसे बच्चे को लगी वहाँ पर जब गाड़ी जा रही थी तो उस वक्त तो बच्चों किसी को पता ही नहीं चला हादसा हो गया।
तो टीचर को पता लग गया ना, तो टीचर को पता लग गया, भੱਜ ਕੇ ਇੱਧਰ ਆ ਗਈ ਤੁਹਾਡੇ ਕੋਲ, ਹੈ ਨਾ?
टीचर को नहीं पता लगा।
अभी आपने बताया टीचर मेरे पास भागी भागी आई, मुझे बताया।
जब बच्चे ने बताया।
टीचर को उधर जाना चाहिए, टीचर को उधर जाना चाहिए।
नहीं, एक मिनट, ऐसा नहीं है सरदार जी।
ਸਰ, ਆਹ ਗਲਤੀ ਹੋ ਤੁਹਾਡੇ ਤੋਂ ਪੂਰੀ ਨੈਗਲੀਜੈਂਸੀ ਹੋਈ ਹੈ।
ਤੁਸੀਂ ਆਪਣੀ ਗਲਤੀ accept ਕਰੋ, ਹੁਣ ਤੱਕ ਤੁਸੀਂ ਕੀ ਐਕਸ਼ਨ ਲਿਆ,
ਬੱਚੇ ਦਾ ਬਲੱਡ ਸੀ ਉੱਥੇ, ਬੱਚੇ ਦਾ ਬਲੱਡ ਹੈ ਨਹੀਂ। ਤੁਸੀਂ ਇਦਾਂ ਸ਼ੋਅ ਕੀਤਾ ਵੀ ਗੱਡੀ ਵੱਜੀ ਹੈ, ਲਾਈਕ ਬੋਤਲ ਗਿਰੀ ਹੈ, ਬਸ ਕੁਝ ਨਹੀਂ ਹੋਇਆ।
ਬੱਚੀ ਤੋਂ ਇੱਧਰ ਬੱਚੀ, ਜਦੋਂ ਬੱਚਿਆਂ ਨੇ ਚੱਕੀ, ਜਦੋਂ ਬੱਚਿਆਂ ਨੇ ਬੱਚੀ ਚੱਕੀ ਤਾਂ ਉਹਨਾਂ ਨੂੰ ਹੈਂਡਓਵਰ ਕਿੰਨੇ ਕੀਤੀ, ਪੁੱਛੋ।
ਬੱਚੀ ਚੱਕੀ ਦਾ ਹੈਂਡਓਵਰ ਕਿੱਥੇ ਕੀਤੀ ਉਹ?
ਸਰ, ਬੱਚਿਆਂ ਨੇ ਬੱਚਾ ਚੱਕਿਆ ਤਾਂ ਹੈਂਡਓਵਰ ਕਿਸ ਨੂੰ ਕੀਤਾ?
मेडिकल रूम ये एग्जैक्ट मुझे नहीं पता।
ਮੈਂ ਮੈਡੀਕਲ ਟੀਮ
ਇੱਕ ਮਿੰਟ ਬਾਈ ਜੀ।
एक मिनट, बता लेता हूँ।
ਅੱਛਾ।
ਜਿਹਨੂੰ ਪਤਾ ਉਹਨੂੰ ਬੁਲਾ ਲਓ ਨਾ।
जसवीर, इधर आओ।
ਜਿਹਨੂੰ ਪਤਾ ਉਹਨੂੰ ਬੁਲਾ ਲਓ।
कैसे कैसे हुआ वहाँ पे, जैसे जो
ਇਹ ਬੰਦਾ ਗਿਆ ਸੀ।
ये यही ले गया है इधर आओ।
ਅੱਗੇ ਆ ਜਾ ਯਾਰ, ਸਾਰੀ ਕਹਾਣੀ ਦੱਸ ਦੇ ਵੀਰੇ।
तुम बताओ क्या क्या हुआ, कैसे हुआ?
ਉਧਰ ਆ ਜਾਓ ਸਾਹਮਣੇ।
तुम्हारी ड्यूटी कहाँ थी?
सर, मैं वहीं पे, जब मेरे मैसेज मेरे बच्चे को चोट लगी तो उसी टाइम उसी टाइम मेडिकल रूम से मैं उठा के गाड़ी आ गई स्कूल की, उसी टाइम ले गए उसको।
मुझे नहीं उनको बताया, मेरे को तो मैं तो सुना
जो
एक्सीडेंट हुआ कैसे, ये तो बताओ ना यार।
सर, वो पीछे था, मैं इस साइड
ਉੱਥੇ ਕੌਣ ਸੀ ਔਨ ਡਿਊਟੀ ਬੰਦਾ ਕੌਣ ਸੀ?
ਪਿੱਛੇ ਵੀ ਤਾਂ ਗੇਟ ਹੈ ਨਾ।
ਤੁਸੀਂ ਦੇਖੋ ਸਰ, ਇੰਨਾ ਬੱਚਾ ਤੁਹਾਡੇ ਕੋਲ ਹੈ ਨਾ, ਟੌਪ ਦਾ ਸਕੂਲ ਆ, ਬੱਚੇ ਉੱਤਰਦੇ ਨੇ, ਉੱਥੇ ਟੀਚਰ ਕੋਈ ਨਹੀਂ ਹੁੰਦਾ?
ਉਹ ਕੌਣ ਹੈ?
ਨਹੀਂ ਸਰ, teacher
ਉਹ ਟੀਚਰ ਪੇਸ਼ ਕਰੋ ਨਾ ਪਲੀਜ਼ ਸਰ। ਅਸੀਂ ਕਿਹੜਾ ਕੁਝ ਕਹਿਣਾ, ਤਾਂ ਸਾਹਿਬ ਬੈਠੇ ਆ, ਇਸ ਤਰ੍ਹਾਂ ਜੀ ਪੂਰਾ ਸ਼ਾਂਤੀਪੂਰਵਕ ਬੱਚੇ ਕੁਝ ਜਾਣਨਾ ਚਾਹੁੰਦੇ ਆ ਵੀ ਮੁੱਦਾ ਕੀ ਹੈ।
ਇਹ ਪੁੱਛਦਾ, ਮਹੀਨੇ 'ਚ ਇੱਕ ਵਾਰੀ ਤੁਹਾਡੀ ਮੀਟਿੰਗ ਹੁੰਦੀ, ਉਹਦੇ 'ਚ ਤੁਸੀਂ ਰਿਟਨ ਦੇ ਵਿੱਚ ਸਭ ਨੂੰ ਸਪਲਾਈ ਕਰਦੇ ਹੋਣੇ ਜੀ, ਬੱਸ ਆਈ ਉਹਦੇ ਨਾਲ ਕਿਹਦੀ ਡਿਊਟੀ ਹੈ ਬੱਚੇ ਉਤਾਰਨ ਦੀ, ਉਹ ਕਿੱਥੇ ਤੁਹਾਡਾ memorandum?
ਉਹ ਕਿੱਥੇ ਆ, ਉਹ ਦਿਓ।
ਐਜ਼ ਕੰਡਕਟਰ ਜਿਹਨੂੰ ਕਹਿ ਦਿੰਦੇ ਆ, ਉਹ ਕੌਣ ਸੀਗਾ ਉਸ ਸਮੇਂ ਬੱਸ ਦਾ?
ਨਹੀਂ, ਡੀਪੀ ਹੋਣੇ।
ਹੁੰਦਾ ਹੀ ਨਹੀਂ ਜੀ।
ਤੁਸੀਂ ਸਾਨੂੰ ਕੁਝ clear ਨਹੀਂ ਕਰ ਰਹੇ ਨਾ, ਅਸੀਂ ਕਿਵੇਂ
ਇੱਕ ਮਿੰਟ। ਕੰਡਕਟਰ ਡੀਬੀ ਉਹੀ ਮੈਂ ਇਹਨਾਂ ਨੂੰ ਪੰਜੋਰੀ 'ਚ ਗੱਲ ਕਰ ਰਿਹਾ।
ਡੀਪੀ ਕਿੱਥੇ ਹੈ?
जितनी भी सारी
ਇੱਕ ਸਰ, ਇੱਕ ਮਿੰਟ ਸੁਣਨਾ, ਇੱਕ ਮਿੰਟ।
जितनी भी सारी बसेस हैं ये प्राइवेट कॉन्ट्रैक्टर्स की है, स्कूल्स की बसेस नहीं है।
जी।
उनके ही कंडक्टर लगते हैं, उनके ही ड्राइवर होते हैं। हम उनको मॉनिटर करते हैं कि भाई बस के अंदर जो है कंडक्टर है या ड्राइवर है, ड्राइवर है तो क्वालिफाइड है या नहीं है। नहीं, जो जिसके पास डॉक्यूमेंट्स नहीं होते, हम उनको लिखित रूप में वार्निंग देते हैं या उनकी गाड़ियों को बोलते हैं आप अपनी गाड़ियाँ मत लेके आए।
तो इसका मतलब आपकी कोई जिम्मेदारी नहीं?
अरे जिम्मेवारी तो हमारी है।
मैं वही कह रहा नहीं, सर, इसका मतलब
नहीं, आप फीस लेते हो सर,
आप ट्रांसपोर्ट को बता रहे हो।
सर, क्या बात है, टोपी डाल।
लेकिन मैंने आपकी 10 बसों का आरटीओ में चेक किया, जिनके पास तो परमिट नहीं है, परमिट नहीं है, जिनका रिकॉर्ड ही नहीं बोल रहा। आपकी यहाँ पे इंसिडेंट होता है, आपकी बसें जाके 32 सेक्टर में खड़ी, 39 सेक्टर में खड़ी हो जाती है। 32 सेक्टर की साइड की तरफ जो गार्ड जहाँ पे उस वो खड़ी करने का मतलब क्या है?
मेरी बात सुनिए, स्कूल जो है बसेस की फीस वगैरह कोई नहीं लेता है, डायरेक्ट ड्राइवर ही लेता है या ओनर होता है जो बस का, उसने लगाया होता है। स्कूल बस की फीस नहीं लेता और वो कौन अरेंज किया, कौन सी बस है, वो स्कूल हमारे उसमें नहीं आता। हमने कई बार आगे भी कहा है कि हमारे पास बताएं भी कौन सी बस लग रही है, बस आती है, लगती है और
आपने कोई सर्कुलर ऐसा निकाला हुआ है कि मतलब क्या है हमारे पास ऐसी
ਔਨ ਡਿਊਟੀ ਜਿਹੜਾ ਟੀਚਰ ਸੀ ਉਹ ਬੁਲਾ ਲਓ ਪਲੀਜ਼। ਤੁਹਾਨੂੰ ਰਿਕੁਐਸਟ ਹੈ ਔਨ ਡਿਊਟੀ ਟੀਚਰ।
आप परिवार को बताते, कोई नोटिफिकेशन जारी किया आपने कि स्कूल की बसों की जिम्मेदारी स्कूल जो प्रबंध, जो बाहर के मैनेजमेंट वाले होंगे, स्कूल का प्रधान होगा, बसों का कोई प्रधान होगा, वो होगा नहीं, वो होगा। आपने कोई इन परिवार के कोई नोटिफिकेशन लगाया बाहर कि इनकी बच्चों की जिम्मेदारी प्रधान की होगी, स्कूल की नहीं होगी?
ऐसा हमने कोई नोटिफिकेशन नहीं लगाया। हमने जो डायरी है उसमें लिख के दिया है कि स्कूल की बसेस नहीं है, कृपा करके स्कूल में वही दाखिल है जो अपना आने जाने का बंदोबस्त कर सकते हैं।
तो इसमें से एक कोड़ी सी बात हो जाती है कि आपने फिर परसेंटेज सेट की होगी प्रधान के साथ। सीधा ऑफ की रिकॉर्ड में सीधी फेस टू फेस बात करूंगा, क्योंकि जो आता होगा तो स्कूल का बस लगी होगी।
प्रधान वहाँ बाहर खड़ा खड़ा है, उसको बोल लीजिए।
वो भी आपका ही है जी।
<laughs> तो फिर तो कोई हल ही नहीं इसका।
वो भी आपका ही है जी। ਸਰ, ਆਪ ਔਨ
ਹੱਲ ਕਿਉਂ ਨਹੀਂ ਸਰ? ਇੰਨੇ ਬੜਾ
ਸਰ, ਇੱਕ ਮਿੰਟ ਸਾਹਿਬ, ਦੇਖੋ, ਤੁਸੀਂ ਕਹਿੰਦੇ ਵੀ ਮਹੀਨੇ ਦੀ ਡਿਊਟੀ ਕਰਦੇ ਆ, ਮੀਟਿੰਗ ਦੇ ਵਿੱਚ ਆਪਣੇ ਟੀਚਰ ਨੂੰ ਪੁਆਇੰਟ ਕਰਦੇ ਹੋਵੋਗੇ ਵੀ ਇਸ ਜਗ੍ਹਾ ਡਿਊਟੀ ਦੇਣੀ ਹੈ, ਉਹ ਜਗ੍ਹਾ ਦਾ ਟੀਚਰ ਲਿਆ ਕੇ ਸਾਨੂੰ ਐਕਸਪਲੇਨ ਕਰ ਦੇਵੇ ਨਾ, ਸਾਡੀ ਡਿਮਾਂਡ ਪੂਰੀ ਕਰੋ।
ਸਾਡੇ ਕੋਲ ਸਿਕਿਉਰਿਟੀ ਗਾਰਡ ਬੁਲਾਓ, ਟੀਚਰ ਬੁਲਾਓ, ਇਹ ਸਰ।
ਉਹ ਤਾਂ ਚਲੋ ਹੈ ਹੀ ਨਹੀਂ।
एक सिक्योरिटी कौन था वहाँ पे ड्यूटी पे?
वसुधा मैम थे, एक रश्मि जाजू मैम थे।
उनको ले आओ जी, उनको पता तो लगे भी, क्लियर तो होए ना।
जगह दे दो सीधा।
जगह भी क्लीन करने का तो कोई मकसद नहीं है ना। अगर ब्लड निकला भी है तो ब्लड तो हमें
आपने ब्लड भी साफ कराया, सारा कुछ साफ कराया। बच्ची
उसके बाद तो पुलिस आ गई थी, उसके बाद आधे घंटे
आपने पुलिस ने बोल दिया भी साफ कर दो।
पुलिस आ गई थी, हमने क्यों बोला ये साफ कर दिया, वहाँ तो कुछ भी नहीं साफ किया हुआ है।
तो वहाँ पे तो है नहीं सर,
आप ये देखो ना, पुलिस की एंट्री हो गई थी गेट में।
साफ क्यों करवा दिया? हमने वही पूछा।
हमने कहाँ करा पुलिस
तो किसने करवाया?
ਹੈਗੀ ਉਹ ਜਿਹੜੀ ਸਾਨੂੰ ਮਿਲੀ ਹੈ, ਡੀਵੀਆਰ ਕਬਜ਼ੇ 'ਚ ਲੈ ਲਿਆ ਆਪਾਂ, ਡੀਵੀਆਰ ਕਬਜ਼ੇ 'ਚ ਲੈ ਲਿਆ, ਉਹ ਤੁਹਾਡੇ ਬੰਦਿਆਂ ਨੂੰ ਦਿਖਾ ਰਹੇ ਆ।
ਨਹੀਂ ਸਰ, ਜਿੱਦਾਂ ਇੱਥੋਂ ਦੀ ਬੱਚਾ ਹੈ, ਵੀਡੀਓ ਕੁਛ ਉਹਨਾਂ ਨੇ ਦਿਖਾਈ ਹੈ ਕਿ ਬੱਚਾ ਬੱਚੇ ਨੂੰ ਲੈ ਕੇ ਜਾ ਰਹੇ, ਬੱਚੇ ਲੈ ਕੇ ਜਾ ਰਹੇ ਨੇ।
ਬੱਚਾ ਬੱਚੇ ਨੂੰ ਚੱਕ ਕੇ ਲੈ ਕੇ ਜਾ ਰਿਹਾ।
ਤੇ ਇੱਕ ਆ ਜਿਹੜੇ ਹਸਪਤਾਲ ਦੇ ਵਿੱਚ ਇਹ ਸ਼ਖਸ ਜਿਹੜੇ ਲੈ ਕੇ ਜਾ ਰਹੇ ਨੇ, ਆ ਇੱਕ ਵੀਡੀਓ ਫੋਟੋ ਸਾਡੇ ਵੀਡੀਓ ਸਾਡੇ ਉੱਥੇ ਲੱਗੀ ਹੱਥ ਦੇ ਵਿੱਚ। ਆਹ ਦੇਖ ਸਕਦੇ ਹੋ ਕਿ ਜਿਹੜੇ ਹਸਪਤਾਲ 'ਚ ਲੈ ਕੇ ਗਏ, ਇੱਕ ਜੈਂਟਸ ਬੱਚੇ ਨੂੰ ਲੈ ਕੇ ਜਾ ਰਿਹਾ ਤੇ ਇੱਕ ਆ ਲੇਡੀਜ਼ ਹੈ, ਪਿੱਛੇ ਘਰ ਦੇ ਨੇ। ਇਹ ਫਿਰ ਇਹਨਾਂ ਨੇ ਬੱਚੇ ਨੂੰ ਕਿੱਥੋਂ ਰਿਸੀਵ ਕੀਤਾ?
ਨਹੀਂ, ਇਹ ਉਹ ਤਾਂ ਉੱਥੇ ਦੀ ਪਤਾ ਨਹੀਂ, ਹਸਪੀਟਲ ਮੈਂ ਨਹੀਂ ਗਿਆ ਉੱਥੇ ਜੀ। ਤੇ ਉੱਥੇ ਬਾਰੇ ਤਾਂ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਕੀ ਪਰਚਾ, ਕੀ ਅਫੈਂਸ ਪਰਚਾ ਦਰਜ ਕੀਤਾ?
ਜੋ ਬਣਦਾ ਜੋ ਇਹਨਾਂ ਨੇ ਬਿਆਨ ਸਟੇਟਮੈਂਟ ਲਿਖਾਈ ਹੈ ਨਾ, ਉਹਦੇ ਆਧਾਰ ਤੇ ਜਿਹੜੀਆਂ ਧਾਰਾਵਾਂ ਬਣਦਾ ਪਰਚਾ ਦਰਜ ਕਰ ਰਹੇ ਹਾਂ।
ਨਹੀਂ, ਲੇਕਿਨ ਇਹਨਾਂ ਦੀ ਬੱਸਾਂ ਦੀ ਵੀ ਕੁਝ ਚੈੱਕ ਕੀਤਾ ਕਿ ਪਰਮਿਟ ਹੈਗੇ ਕਿ ਨਹੀਂ ਹੈਗੇ, ਕਿ ਕੰਡਕਟਰ ਜਿਹੜਾ ਨਾਲ ਸੀਗਾ ਕਿ ਨਹੀਂ ਸੀਗਾ, ਲੇਡੀਜ਼?
ਉਹ ਸਾਰਾ ਤਫਤੀਸ਼ ਦੌਰਾਨ ਜਦੋਂ ਡਰਾਈਵਰ ਗ੍ਰਿਫਤਾਰ ਹੋ ਜਾਊਗਾ, ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ ਇਨਵੈਸਟੀਗੇਸ਼ਨ।
ਹਾਂਜੀ, ਗ੍ਰਿਫਤਾਰ ਹੋਏ ਭਾਈ ਉਹਦੀ ਗ੍ਰਿਫਤਾਰੀ?
ਗ੍ਰਿਫਤਾਰੀ ਹੋਣੀ ਹੈ ਜੇ ਡਰਾਈਵਰ ਦੀ। ਉਹ ਅਸੀਂ ਸਾਰਾ ਇਨਵੈਸਟੀਗੇਸ਼ਨ 'ਚ ਲਿਆ ਕੇ ਫਿਰ ਜਿਹੜੇ ਜਿਹੜੇ ਤੱਥ ਨੇ ਸਾਰੇ ਇਕੱਲੇ ਇਕੱਲੇ ਕਲੀਅਰ ਕਰਾਂਗੇ।
ਲੇਕਿਨ ਭੁਪਿੰਦਰ ਜੀ, ਇੱਕ ਗੱਲ ਕੀਤੀ ਜਾਵੇ, ਇੱਥੇ ਜਿੱਦਾਂ ਖੂਨ ਬਲੱਡ ਸੀਗਾ ਜਿਹੜਾ, ਤੇ ਇਹ ਬਿਨਾਂ ਇਨਵੈਸਟੀਗੇਸ਼ਨ ਤੋਂ ਧੋ ਤਾਂ ਨਹੀਂ ਸਕਦੇ ਉਹਨੂੰ, ਤਾਂ ਜਦ ਤੱਕ ਤੁਸੀਂ ਆਪਣੀ ਇਨਵੈਸਟੀਗੇਸ਼ਨ।
ਸਾਡੇ ਸਾਹਮਣੇ ਤਾਂ ਗੱਲ ਨਹੀਂ ਆਈ। ਅਸੀਂ ਜਦੋਂ ਆਏ ਆ, ਜਿੰਨਾ ਵੀ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੁਰਤ ਅਸੀਂ ਵੀਡੀਓਗ੍ਰਾਫੀ ਕੀਤੀ ਹੋਈ ਹੈ।
ਜੀ, ਤੁਸੀਂ ਵੀਡੀਓਗ੍ਰਾਫੀ ਲੇਕਿਨ ਇਹ ਵਾਸ਼ ਤਾਂ ਨਹੀਂ ਕਰ ਸਕਦੇ ਨਾ?
ਹਾਂ, ਉਹ ਨਹੀਂ, ਕੋਈ ਵਾਸ਼
ਨਹੀਂ।
ਮੇਰੀ ਗੱਲ ਸੁਣੋ, ਕੁੜੀ ਦੀ ਅੱਖ ਨਿਕਲੀ ਹੈ, ਇੰਨਾ ਕੀ ਖੂਨ ਨਿਕਲਿਆ, ਅੱਖ ਇੱਕ ਪਾਸੇ ਉੱਪਰ ਹੋਈ ਪਈ, ਇੱਕ ਇਧਰੋਂ ਸ਼ਰਟ ਦੇਖੋ ਜੀ, ਕੱਪੜੇ ਦੇਖੋ ਜੀ।
ਇੱਕ ਪਾਸਾ ਪੂਰਾ ਰੈੱਡ ਹੋ ਰੱਖਿਆ, ਬੋਡੀ ਮੈਂ ਦੇਖੀ ਆ ਉਹਦੀ, ਪੂਰਾ ਇੱਕ ਪਾਸਾ
ਮੇਰੀ ਖੁਦ ਦੀ ਕੁੜੀ ਆ
ਉਹ। ਵੀਡੀਓ ਦੇਖੀ ਨਾ ਤੁਸੀਂ ਜਿਹੜੀ ਹਸਪਤਾਲ ਦੀ ਹੈ ਜਿਹੜੀ ਦੀ, ਤੇ ਉਹ ਸ਼ਖਸ ਕੌਣ ਨੇ?
ਪਤਾ ਨਹੀਂ, ਦੱਸ ਨਹੀਂ।
ਪਤਾ ਹੀ ਨਹੀਂ ਕੌਣ ਕੌਣ। ਸਕੂਲ ਵਾਲਿਆਂ ਨੂੰ ਫੋਨ ਕਰੀ ਜਾਂਦੇ, ਨਾ ਕੋਈ ਫੋਨ ਚੱਕਦਾ ਪਿਆ, ਨਾ ਕੋਈ ਪਹੁੰਚ ਰਿਹਾ ਉੱਥੇ, ਸਕੂਲ ਵਾਲਾ ਕੋਈ ਨਹੀਂ ਪਹੁੰਚਿਆ। ਇੰਨਾ ਬਲੱਡ ਨਿਕਲਿਆ ਕੁੜੀ ਦਾ, ਤੁਸੀਂ ਦੇਖਣੀ ਸੀਗੀ ਜਾ ਕੇ, ਮੂੰਹ ਦੇ ਅੰਦਰ ਬਲੱਡ ਹੈ। ਕੀ ਇੱਥੇ ਇਹ ਦੋ ਜਿਹੜੀਆਂ ਬੂੰਦਾਂ ਗਿਰੀਆਂ, ਦੋ ਬੂੰਦਾਂ ਹੀ ਗਿਰੀਆਂ ਬਲੱਡ ਦੀਆਂ, ਸਾਰਾ ਮੂੰਹ ਭਰਿਆ ਪਿਆ ਸੀ ਕੁੜੀ ਦਾ ਬਲੱਡ ਨਾਲ।
ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਾ, ਭੁਪਿੰਦਰ ਸਿੰਘ ਜੀ ਦੀ ਐਸਐਚਓ ਦੀ ਕਹਿਣ ਲੱਗਾ ਕਿ ਇਹਨਾਂ ਨੇ ਠੋਕ ਕੇ ਦੇਣਾ ਪਰਚਾ ਜਿਹੜਾ ਵੀ ਸੀਗਾ ਤੇ ਭੁਪਿੰਦਰ ਜੀ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਪਰਿਵਾਰ ਦਾ ਇੱਕ ਬੱਚੀ ਦਾ ਸਵਾਲ ਹੈ।
ਗੱਲ ਕੀਤੀ, ਕਿਸੇ ਦਾ ਲਿਹਾਜ਼ ਨਹੀਂ ਕੀਤਾ ਜਾਊਗਾ।
ਦੇਖੋ ਨਾ, ਅੱਜ ਇੱਕ ਬੱਚੇ ਨਾਲ ਹੋਇਆ ਹੋਇਆ, ਅੱਜ ਤੋਂ 2 ਸਾਲ ਪਹਿਲੇ ਵੀ ਇੱਥੇ ਕੋਈ ਕਾਂਡ ਹੋਇਆ ਸੀਗਾ।
ਸਾਡੇ ਵੀ ਬੱਚੇ ਆ, ਅਸੀਂ ਆਪਣਾ ਬੱਚਾ ਸਮਝ ਕੇ।
ਬੱਚੀ ਸੀਗੀ ਉਹਨਾਂ ਦੀ, ਨਾ ਕੋਈ ਔਲਾਦ ਹੋਰ ਹੈ।
ਸਾਨੂੰ 12 ਵਜੇ ਮੈਸੇਜ ਆ ਰਿਹਾ ਹੈ ਕਿ ਬੱਸ ਵਾਲਿਆਂ ਦਾ ਕਿ ਬੱਚੇ ਆਪ ਲੈ ਕੇ ਆਓ ਜੀ, ਅਸੀਂ ਕੋਈ ਕਿਤੇ ਬਿਜ਼ੀ ਹੈ, ਕੋਈ ਬੱਸ ਨਹੀਂ ਆ ਰਹੀ। ਅਸੀਂ ਫੋਨ ਕਰ ਰਹੇ ਹਾਂ, ਕੀ ਕਾਰਨ ਕੀ, ਕਹਿੰਦੇ ਜੀ ਆਪ ਲੈ ਕੇ ਆਓ। ਜੋ ਸਕੂਲੇ ਆਏ ਪਤਾ ਲੱਗਿਆ ਕਿ ਹਾਦਸਾ ਹੋਇਆ ਇੱਥੇ ਜੀ। ਅਸੀਂ ਕੱਲ ਨੂੰ ਆਪਣੇ ਬੱਚੇ ਸੇਵ ਕਿੱਥੇ ਕਰਾਂਗੇ ਜੀ ਕੱਲ ਨੂੰ?
ਇੱਕ ਵਿਜ਼ੂਅਲ ਉਹ ਵੀ ਚਲਾਣੇ ਨੇ ਕਿ ਸਕੂਲ ਵਾਲੇ ਇੱਥੋਂ ਦੀ ਬੱਸਾਂ ਜਿਹੜੀਆਂ ਨੇ 39 ਸੈਕਟਰ ਖੜੀਆਂ ਕਰ ਰਹੇ ਨੇ ਆਪਣੀਆਂ, ਕਿ ਡਰਾਈਵਰ ਉੱਥੋਂ ਬੱਸਾਂ ਖੜੀਆਂ ਕਰਕੇ ਜਾ ਰਹੇ ਨੇ। ਉਹ ਵਿਜ਼ੂਅਲ ਹੀ ਸਾਡੇ ਕੋਲ ਹੈਗੇ ਨੇ।
ਇਹਦੇ ਬਾਰੇ ਆਪਣੇ ਡਿਪਟੀ ਸਾਹਿਬ ਨੇ, ਏਸੀਪੀ ਸਰ ਨੇ ਪਹਿਲਾਂ ਵੀ ਬੈਠ ਦਿੱਤੀ ਹੈ ਵੀ ਅਸੀਂ ਜਿਹੜਾ ਆਰਟੀਓ ਲਿਖ ਕੇ ਭੇਜ ਰਹੇ ਹਾਂ, ਇਹਨਾਂ ਕੱਲੀ ਕੱਲੀ ਬੱਸ ਦੀ ਚੈਕਿੰਗ ਕਰਾਵਾਂਗੇ ਕਿ ਰੂਲ ਫੋਲੋ ਕਰ ਰਹੇ ਨੇ। ਅਗਰ ਨਹੀਂ ਰੂਲ ਫੋਲੋ ਕਰਦੇ ਹੋਣਗੇ ਤਾਂ ਉਹਨਾਂ ਦਾ ਵੱਖਰੀ ਕਾਰਵਾਈ ਹੋਊਗੀ।
ਕੋਈ ਡਰਾਈਵਰ ਦੀ ਗ੍ਰਿਫਤਾਰੀ ਹੋ ਪਾਈ ਹੈ ਜਿਸ ਨੇ ਇਹ ਕੰਮ ਕੀਤਾ?
ਡਰਾਈਵਰ ਦੀ ਗ੍ਰਿਫਤਾਰੀ ਕਰਨੀ ਬਾਕੀ ਹੈ, ਅਸੀਂ ਇੱਧਰ ਹੁਣ ਵਿਹਲੇ ਹੋ ਕੇ ਉਸ ਕੰਮ ਤੇ ਲੱਗ।
ਕੁਛ ਆਧਾਰ ਕਾਰਡ ਲੱਭ ਪਾਇਆ, ਕਿੱਥੇ ਦਾ ਹੈਗਾ ਕਿੱਥੇ ਦਾ ਨਹੀਂ ਹੈਗਾ?
ਨਹੀਂ, ਡਰਾਈਵਰ ਇੰਨਾ ਪਤਾ ਲੱਗਾ ਭਾਮੀਆਂ ਦਾ।
ਸਾਨੂੰ ਤਾਂ ਘੰਟਾ ਪਹਿਲਾਂ ਇਹ ਦੱਸਿਆ ਗਿਆ ਵੀ ਡਰਾਈਵਰ ਗ੍ਰਿਫਤਾਰ ਹੋ ਚੁੱਕਿਆ, ਥਾਣੇ ਬੈਠਾ
ਕੀਤਾ ਜਾ ਰਿਹਾ ਵੀ ਡਰਾਈਵਰ ਗ੍ਰਿਫਤਾਰ ਹੈ, ਸਾਰਾ ਕੁਝ ਹੋ ਗਿਆ। ਸਾਨੂੰ ਉਰੇ ਆ ਕੇ ਪਤਾ ਲੱਗਿਆ, ਸਾਨੂੰ ਉਰੇ ਆ ਕੇ ਪਤਾ ਲੱਗ ਰਿਹਾ ਵੀ ਡਰਾਈਵਰ ਹਜੇ ਵੀ ਫਰਾਰ ਹੈ। ਸਾਨੂੰ ਘੰਟਾ ਪਹਿਲਾਂ ਦੀ ਸਾਨੂੰ ਉੱਥੇ ਹਸਪੀਟਲ 'ਤੇ ਪੂਰਾ ਮਤਲਬ ਆਸ਼ਵਾਸਨ ਦਿੱਤਾ ਜਾ ਰਿਹਾ ਵੀ ਡਰਾਈਵਰ ਗ੍ਰਿਫਤਾਰ ਹੋ ਗਿਆ, ਕਾਰਵਾਈ ਕਰਦੇ ਆ ਤੁਹਾਡੇ ਵੱਲ ਅਸੀਂ, ਪਰ ਡਰਾਈਵਰ ਵੀ ਗ੍ਰਿਫਤਾਰ ਨਹੀਂ।
ਡਰਾਈਵਰ ਇੱਥੇ ਹੀ ਸੀਗਾ, ਗ੍ਰਿਫਤਾਰੀ ਹੋ ਸਕਦੀ ਸੀਗੀ?
ਡਰਾਈਵਰ ਹੈ, ਮੈਨੇਜਮੈਂਟ ਨਾਲ ਸਾਡੀ ਗੱਲ ਚੱਲਦੀ ਪਈ ਹੈ।
ਮੈਨੇਜਮੈਂਟ ਨੇ ਕਿੱਥੋਂ ਦੱਸ ਦੇਣਾ ਤੁਹਾਨੂੰ? ਮੈਨੇਜਮੈਂਟ ਇਹਨਾਂ ਨੂੰ ਨਹੀਂ ਮਿਲਣ ਦੇ ਰਿਹਾ।
ਉਹ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲ ਲਿਆ, ਅਸੀਂ ਐਡਰੈਸ ਲੈ ਲਿਆ, ਅਸੀਂ ਸਾਰਾ ਕੁਝ ਲੈ ਲਿਆ, ਅੰਦਰ ਰਿਕਾਰਡ ਲੈ ਲਿਆ, ਗੱਡੀ ਨੰਬਰ ਲੈ ਲਿਆ।
ਅਗਰ ਜੇ ਅਗਰ ਜੇ ਹੁੰਦੀ ਨਾ ਤੇ ਬੱਚਾ ਬੱਚੇ ਨੂੰ ਲੈ ਕੇ ਨਾ ਭੱਜਦਾ ਤੇ ਇਹਨਾਂ ਦਾ ਸਟਾਫ ਲੈ ਕੇ ਭੱਜਦਾ, ਕਿਉਂ ਨਹੀਂ ਲੈ ਕੇ ਗਿਆ?
ਅਸੀਂ ਆਪਣੇ ਲੈਵਲ ਤੇ ਸਾਰਾ ਵੈਰੀਫਾਈ ਕਰ ਲਿਆ, ਕੱਲੀ ਕੱਲੀ ਚੀਜ਼ ਵੈਰੀਫਾਈ ਕਰਕੇ।
ਕਿੰਨੀ ਦੇਰ ਤੱਕ ਗ੍ਰਿਫਤਾਰ ਹੋ ਸਕਦਾ ਡਰਾਈਵਰ?
FIR ਦਰਜ ਹੋ ਰਹੀ, ਉਸ ਤੋਂ ਬਾਅਦ ਕਾਰਵਾਈ।
ਤੇ ਜਿਹੜੇ ਉਹ ਦੋ ਬੰਦੇ ਹਸਪਤਾਲ ਲੈ ਕੇ ਜਾ ਰਹੇ, ਕਿ ਲੇਡੀਜ਼ ਤੇ ਜੈਂਟਸ,
ਉਹ ਨਹੀਂ ਉਹ।
ਉਹ ਹਸਪਤਾਲ ਵਾਲੇ ਆ, ਉਹਦੇ ਬਾਰੇ ਉੱਥੇ ਮੈਂ ਨਹੀਂ, ਇੱਥੋਂ ਮੈਂ ਉਦੋਂ ਨਹੀਂ ਸੀ, ਮੈਂ ਤਾਂ ਫਿਰ ਉਦੋਂ।
ਆਇਡੈਂਟੀਫਾਈ ਤਾਂ ਕੀਤਾ ਜਾਊਗਾ ਸਰ?
ਉਹ ਤਾਂ ਫਿਰ ਸਾਰੀ ਗੱਲਾਂ ਸਾਹਮਣੇ ਆਣਗੀਆਂ। ਹਾਂ, ਸਾਰੇ
ਦੋ ਜਿਹੜੇ ਲੈ ਕੇ ਗਏ, ਉਹ ਕੌਣ ਨੇ?
ਹਾਂ, ਲੇਡੀਜ਼ ਤੇ ਜੈਂਟਸ ਕੌਣ ਨੇ ਉਹ?
ਸਾਨੂੰ ਮਿਲਾਓ ਤਾਂ ਸਹੀ ਉਹਨਾਂ ਨੂੰ। ਇਹ ਇਹਨਾਂ ਦੇ ਸਕੂਲ ਮੈਨੇਜਮੈਂਟ ਦੇ ਮੈਂਬਰ ਨੇ ਉਹ।
ਸਰ, ਫੋਨ ਤੋਂ ਉਹਦਾ ਆਧਾਰ ਕਾਰਡ ਵਗੈਰਾ ਸਭ ਨਿਕਲਿਆ ਜਾ ਸਕਦਾ, ਫੋਨ ਨੰਬਰ ਤਾਂ ਹੁੰਦਾ ਹਰ ਪੇਰੈਂਟਸ ਕੋਲ, ਉਹਦਾ ਡਰਾਈਵਰ ਦਾ ਫੋਨ ਨੰਬਰ ਹੋਊਗਾ, ਉਸ ਤੋਂ ਆਧਾਰ ਕਾਰਡ ਸਭ ਨੰਬਰ ਤੋਂ ਸਭ ਕੋਈ ਇਨਵੈਸਟੀਗੇਸ਼ਨ ਆਪਾਂ।
ਇੱਥੋਂ ਹੁਣ ਵਿਹਲੇ ਹੋਵਾਂਗੇ, ਅਸੀਂ ਇਹੀ ਕੰਮ ਕਰਨਾ।
ਸਰ, ਤੁਸੀਂ ਉਹ ਟੀਮ ਭੇਜਣੀ ਚਾਹੀਦੀ ਤੁਹਾਨੂੰ।
ਅਸੀਂ ਲਾਡ ਆਰਡਰ ਹੀ ਦੇਖ ਰਹੇ ਹਾਂ।
ਨਹੀਂ, ਗ੍ਰਿਫਤਾਰੀ ਕਰਾ ਲਓ ਤੁਸੀਂ
ਲੱਗਦੇ ਆ, ਬਲਕਿ ਆਪਣਾ ਪੇਪਰ ਇਕੱਠੇ ਕਰਨ ਚ, ਚਾਹੇ ਉਹ ਆਧਾਰ ਕਾਰਡ ਹੈ, ਚਾਹੇ ਉਹ ਕਿੱਦਾਂ ਦੇ ਵੀ ਆਇਡੈਂਟੀਫਿਕੇਸ਼ਨ ਆ, ਹਾਰਡਲੀ 10 ਮਿੰਟ ਲੱਗਦੇ ਆ।
ਬੱਸ ਦਾ ਰੂਟ ਦੇਖਿਆ ਜਾਊਗਾ ਤੇ ਨੰਬਰ ਲਿਖਿਆ
ਬਿਲਕੁਲ ਜੀ, ਗੱਡੀ ਦਾ ਨੰਬਰ ਟ੍ਰੇਸ ਆਊਟ ਹੋਣਾ ਚਾਹੀਦਾ, ਉਹਦਾ ਲਾਇਸੈਂਸ ਨੰਬਰ ਹੋਣਾ ਚਾਹੀਦਾ। ਕੁਝ ਵੀ ਨਹੀਂ ਇੱਥੇ।
ਮਤਲਬ ਅੱਜ ਦੇ ਕੁਝ ਘੰਟਿਆਂ 'ਚ ਡਰਾਈਵਰ ਗ੍ਰਿਫਤਾਰ
ਹੁਣ
ਸਾਰਾ ਕੁਝ ਸਾਹਮਣੇ ਆ ਜਾਏਗਾ ਤੁਹਾਡੇ।
ਮਤਲਬ ਡਰਾਈਵਰ ਜਲਦ ਗ੍ਰਿਫਤਾਰ ਹੋ ਜਾਏਗਾ?
ਬਿਲਕੁਲ, ਤੁਹਾਡੇ ਸਾਹਮਣੇ।
ਤੇ ਉਹ ਜਿਹੜੇ ਦੋ ਬੰਦੇ ਹੈਗੇ ਨੇ ਜੋ ਆਇਡੈਂਟੀਫਾਈ ਕੀਤੇ ਜਾਣਗੇ?
ਉਹ ਹੁਣ ਉੱਥੋਂ ਹੀ ਡਰਾਈਵਰ ਨੂੰ ਵੀ, ਬਾਕੀ ਜਿਹੜਾ ਉਹ ਜਿਵੇਂ ਬੱਚਾ ਗਿਆ ਇੱਥੋਂ, ਜਿਉਂ ਜਿਉਂ ਇਨਵੈਸਟੀਗੇਸ਼ਨ ਕਰਾ।
ਸਕੂਲ ਦੇ BCM school ਦੇ ਵਿੱਚ ਜਿੰਨੇ ਵੀ ਪਰਿਵਾਰ ਦੇ ਬੱਚਿਆਂ ਦੇ ਜਿਹੜੇ ਪਰਿਵਾਰ ਦੇ ਸਦੱਸਿਆ ਜਿਹੜੇ ਹੈਗੇ ਨੇ, ਕਿਉਂਕਿ ਸਾਡੀ ਬੱਚਿਆਂ ਦਾ ਸਵਾਲ ਨਹੀਂ ਹੈ ਕਿ ਸਾਰੀ ਬੱਚਿਆਂ ਦਾ ਸਵਾਲ ਹੈ, ਕਿਉਂਕਿ ਇੱਕ ਨਾਲ ਨਲਾਇਕੀ ਜਦੋਂ ਵਰਤੀ ਤੇ ਪ੍ਰਸ਼ਾਸਨ ਜਿਹੜਾ ਸਕੂਲ ਦਾ ਮੈਨੇਜਮੈਂਟ ਹੈ, ਉਹਨੇ ਕਿੰਨੀ ਤੇਜ਼ ਫੁਰਤੀਲਾ ਕੰਮ ਦਿਖਾਇਆ ਕਿ ਉਸਨੇ ਜੋ ਬਲੱਡ ਸੀਗਾ ਉਹ ਵੀ ਸਾਫ਼ ਕਰਤਾ। ਸਕੂਲ ਦੇ ਬੱਚੇ ਜਿਹੜੇ ਉਸ ਬੱਚੀ ਨੂੰ ਲੈ ਕੇ ਜਾ ਰਹੇ ਨੇ ਹਸਪਤਾਲ, ਕੋਈ ਹੋਰ ਕੋਈ ਬੱਚਾ ਲੈ ਕੇ ਜਾ ਰਿਹਾ, ਤੇ ਕੈਮਰੇ ਜਿਹੜੇ ਖਰਾਬ ਨੇ, ਲੇਕਿਨ ਮੈਨੇਜਮੈਂਟ ਦੀ ਕਿੰਨੀ ਵੱਡੀ ਨਲਾਇਕੀ ਹੈ, ਕੈਮਰੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਲਾ ਤੇ। ਲੇਕਿਨ ਤੁਹਾਨੂੰ ਆਹ ਤਸਵੀਰ ਦੱਸਦੀ ਹੈ ਕਿ ਸਕੂਲ ਮੈਨੇਜਮੈਂਟ ਕਿੰਨੀ ਤਕੜਾ ਦਿਮਾਗ ਇਸਤੇਮਾਲ ਕਰ ਰਹੀ ਸੀਗੀ ਕਿ ਜਿਹੜਾ ਬਲੱਡ ਜਿਹੜਾ ਸੀਗਾ, ਜਿੱਥੇ ਬੱਚੀ ਦਾ ਐਕਸੀਡੈਂਟ ਹੋਇਆ ਸੀਗਾ, ਉਸ ਨੂੰ ਵੀ ਸਾਫ਼ ਕਰ ਦਿੱਤਾ ਗਿਆ। ਲੇਕਿਨ ਜਿਹੜੀ ਵੀਡੀਓ ਤੁਹਾਨੂੰ ਨਾਲ ਦੀ ਨਾਲ ਚੱਲਦੀ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਦੋ ਜਵਾਕ ਜਿਹੜੇ ਨੇ ਉਸ ਬੱਚੀ ਨੂੰ ਚੱਕ ਕੇ ਲੈ ਕੇ ਜਾ ਰਹੇ, ਤੇ ਜਦੋਂ ਹਸਪਤਾਲ ਪਹੁੰਚਦੇ ਆ ਤੇ ਇੱਕ ਜੈਂਟਸ ਜਿਹੜਾ ਉਹ ਬੱਚੀ ਨੂੰ ਤੇ ਇੱਕ ਇੱਕ ਲੇਡੀ ਜਿਹੜੀ ਅੱਗੇ ਜਾ ਰਹੀ ਹੁੰਦੀ ਆ। ਲੇਕਿਨ ਉਹ ਕੌਣ ਸੀਗੇ, ਉਹਨਾਂ ਨੂੰ ਬੱਚੀ ਕਿੰਨਾ ਨੇ ਬੱਚੀ ਉਹਨਾਂ ਨੂੰ ਕਿੰਨਾ ਨੇ ਦਿੱਤੀ, ਉਹ ਬੱਚਿਆਂ ਨੇ ਬੱਚੀ ਕਿਹਨੂੰ ਫੜਾਈ ਅੱਗੇ? ਲੇਕਿਨ ਇੱਕ ਸਵਾਲ ਵੱਡਾ ਖੜਾ। ਲੇਕਿਨ ਪ੍ਰਿੰਸੀਪਲ ਦਾ ਜਿਹੜਾ ਡਾਇਰੈਕਟਰ ਜਿਹੜਾ ਹੈਗਾ ਉਹ ਬੋਲਣ ਤੋਂ ਇਨਕਾਰ ਕਰ ਰਿਹਾ, ਲੇਕਿਨ SHO ਨੇ ਸਾਫ਼ ਗੱਲ ਕੀਤੀ ਭੁਪਿੰਦਰ ਜੀ ਨੇ ਕਿ ਕਾਰਵਾਈ ਠੋਕ ਕੇ ਕਰਾਂਗੇ ਜਿਹੜਾ ਵੀ ਇਹਦੇ ਵਿੱਚ ਹੋਊਗਾ, ਤੇ RTO ਨੂੰ ਵੀ ਇੱਕ ਲੈਟਰ ਦੇ ਦਿੱਤੀ ਗਈ ਹੈ। ਦੇਖਦੇ ਹਾਂ ਹੁਣ ਪਰਿਵਾਰ ਦੇ ਸਦੱਸਿਆ ਦਾ ਹੀ ਕਹਿਣਾ ਕਿ ਇੱਕ ਬੱਚੀ ਦੇ ਇਨਸਾਫ ਲਈ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਕਿਉਂਕਿ ਕੱਲੀ ਕੱਲੀ ਬੱਚੀ ਸੀਗੀ, ਮੈਂ 5-6 ਸਾਲ ਦੀ ਬੱਚੀ ਸੀ ਜਿਹੜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ ਇੱਕ ਸਕੂਲ ਦੀ ਨਲਾਇਕੀ ਕਰਕੇ। ਲੁਧਿਆਣਾ ਕੈਮਰਾ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.